47 ਸਾਲ ਪੁਰਾਣਾ, ਇੰਨਾ ਪੁਰਾਣਾ ਖੁੰਢ ਤੇ ਲੋਹਾ ਹਜੇ ਵੀ ਐਵੇਂ ਪਿਆ। ਆਜੋ ਮਿੱਤਰੋ, ਤੁਹਾਨੂੰ ਨਾ ਅੱਜ ਪੁਰਾਣਾ ਖੁੰਢ ਦਿਖਾਉਣੇ ਆ ਵੀ ਪੁਰਾਣੇ ਖੁੰਢ ਦਾ ਲੋਹਾ ਚੈੱਕ ਕਰਿਓ ਤੇ ਮਾਡਲ ਵੀ ਦੱਸਦੇ ਆ। ਇਹ ਜਿਹੜਾ ਟਰੈਕਟਰ ਤੁਸੀਂ ਵੇਹਣੇ ਹੋ ਨਾ ਮਿੱਤਰੋ, hmt ਆ। ਇਹ ਤੁਸੀਂ ਦੱਸਣਾ ਵੀ ਕਿੰਨੇ 11, 25 11, 35 11, 45 11, ਜੋ ਵੀ ਆ। ਪਰ ਬਈ ਇਹਦਾ ਇੱਕ ਤਾਂ ਲੋਹਾ ਚੈੱਕ ਕਰੋ। ਇਹ ਘੱਟੋ ਘੱਟ ਮਿੱਤਰੋ ਅੱਜ ਤੋਂ 47 ਸਾਲ ਪੁਰਾਣਾ ਟਰੈਕਟਰ ਆ। 47 ਸਾਲ ਪੁਰਾਣੇ ਲੋਹੇ ਨੂੰ ਚੈੱਕ ਕਰੋ ਮਿੱਤਰੋ, ਹਜੇ ਕਿਤੋਂ ਗਲਿਆ ਨਹੀਂਗਾ, ਰੰਗ ਜ਼ਰੂਰ ਉੱਡ ਗਿਆ, ਪਰ ਮਿੱਤਰੋ ਹਜੇ ਨਾ ਐਂ ਮਾਰਦਾ ਵੀ ਲਿਸ਼ਕਾਂ। ਸਾਰਾ ਇੰਜਨ ਗੇਅਰ ਕੋਲੋਂ ਆਪਾਂ ਤੁਹਾਨੂੰ ਸਾਰਾ ਟੋਟਲ ਵਿਖਾਉਣੇ ਆ। ਚੈੱਕ ਕਰੋ ਮਗਰਾੜਾਂ ਦਾ, ਲੋਹੇ ਦੀ ਗੱਲ ਆ ਮਿੱਤਰੋ ਮੇਨ। 47 ਸਾਲ ਥੋੜੇ ਨਹੀਂ ਹੋ ਜਾਂਦੇ ਮਿੱਤਰੋ ਅੱਜ ਤੋਂ। ਵੇਖੋ ਮਿੱਤਰੋ, ਆ ਗੇਅਰ ਗੂਰ ਵਾਲਾ ਸਾਰਾ ਸਿਸਟਮ ਓਕੇ ਰਿਪੋਰਟ ਆ। ਤਾਂ ਵੇਖੋ ਮਿੱਤਰੋ, ਜਿਹੜਾ ਕਿ ਸਟੀਅਰਿੰਗ ਆ ਤੇ ਜਿਹੜਾ ਥੱਲੇ ਸੂਈਆਂ ਹਨਾ, ਮੀਟਰ ਜਿਹੜੇ ਸਿਸਟਮ ਨਾਲ ਆਉਂਦੇ ਸੀ, ਸੁੱਚਾਂ, ਹਜੇ ਤੱਕ ਉਵੇਂ ਦਾ ਉਵੇਂ ਹੀ ਪਿਆ ਮਿੱਤਰੋ ਹਜੇ ਬਿਲਕੁਲ ਹੀ। ਤੇ ਹੁਣ ਇਹ ਤੁਸੀਂ ਦੱਸਣਾ ਮਿੱਤਰੋ ਵੀ ਕਿਹੜੇ 11 ਚ ਇਹ 35 11, 25 11, ਜੋ ਵੀ ਆ। ਪਰ ਮਿੱਤਰੋ ਮੈਂ ਹੈਰਾਨ ਰਹਿ ਗਿਆ ਵੀ 47 ਸਾਲ ਪੁਰਾਣਾ, ਇੰਨਾ ਪੁਰਾਣਾ ਖੁੰਢ ਤੇ ਲੋਹਾ ਹਜੇ ਵੀ ਐਵੇਂ ਪਿਆ। ਬਹੁਤ ਹੈਰਾਨੀ ਵਾਲੀ ਗੱਲ ਆ ਮਿੱਤਰੋ। ਕਿੱਥੇ ਅੱਜ ਦੇ ਟਰੈਕਟਰਾਂ ਮਿੱਤਰੋ, ਭਲਾਂ ਦੀ ਨਵੇਂ ਕੋਈ ਵੀ ਲਾ ਲਓ, ਮਗਰਾੜ ਐਂ ਖੜਕਣ ਲੱਗ ਜਾਂਦੇ ਆ, ਤੇ ਇਹਦੇ ਬਈ ਮਗਰਾੜ ਕੀ, ਲੋਹਾ ਕੀ, ਜਿਹੜਾ ਕਿ ਇੰਜਣ ਹੈ ਤੇ ਕੁਛ ਵੀ ਇਹਦਾ ਪਾਰਟ ਲਾ ਲਓ ਮਿੱਤਰੋ, ਐਂ ਪਿਆ ਲਿਸ਼ਕਾ ਮਾਰਦਾ। ਬਸ ਚੱਕਰ ਇੰਨੀ ਆ ਵੀ ਇਹਦਾ ਜਿਹੜਾ ਰੰਗ ਹੈ, ਚਲੋ ਤਾਂ ਉੱਡਣਾ ਸੀਗਾ। ਹੁਣ 47 ਸਾਲ ਕਿਹੜਾ ਥੋੜੇ ਹੋ ਜਾਂਦੇ ਆ। 47 ਸਾਲ ਇਨਸਾਨ ਹੀ ਜਦੋਂ ਅੱਧੀ ਉਮਰ ਲੈ ਜਾਂਦਾ, ਤੇ ਅੱਜ ਕੱਲ੍ਹ ਤਾਂ ਵੀ ਉਮਰਾਂ ਵੀ 60 ਸਾਲ ਹੈ, ਤੇ ਇਹਨੂੰ 47 ਸਾਲ ਹੋ ਗਏ, ਹਜੇ ਤੱਕ ਇਹਨੂੰ ਰੰਗ ਨਹੀਂ ਉਤਰਿਆ, ਲੋਹਾ ਉਵੇਂ ਪਿਆ। ਤਾਂ ਮਿੱਤਰੋ ਤੁਸੀਂ ਦੱਸੋ ਵੀ ਤੁਹਾਡਾ ਕੀ ਕਹਿਣਾ ਇਸ ਬਾਰੇ। ਮੇਰਾ ਤਾਂ ਬਈ ਇੱਕ ਤਾਂ ਦਿਲ ਖੁਸ਼ ਹੋ ਗਿਆ ਵੇਖ ਕੇ। ਤੇ ਆ ਬਈ ਜਿਵੇਂ ਕਿਸਾਨ ਭਰਾ ਕੋਲੇ ਜੁਗਾੜ ਲਾਈ ਬੈਠਾ, ਮੀਟਰ ਹੈ, ਮੀਟਰ ਵਾਲਾ ਡੱਬਾ ਹੈ, ਮੀਟਰ ਵਾਲੇ ਡੱਬੇ ਦੇ ਵਿੱਚ ਡੈਕ ਫਿੱਟ ਕਰ ਰੱਖਿਆ, ਉਹ ਸਾਈਡ ਤੇ ਡੈਕ ਲੱਗਿਆ ਹੋਇਆ, ਚੰਗੀ ਛਤਰੀ ਲੱਗੀ ਹੋਈ ਆ। ਜਿਵੇਂ ਆ ਵੇਖੋ, ਲੋਕ ਨਾ ਮਿੱਤਰੋ ਇਹਨੂੰ ਖੜ ਖੜ ਕੇ ਵੇਂਹਦੇ ਸੀ ਵੀ ਬਈ ਇੰਨਾ ਪੁਰਾਣਾ ਟਰੈਕਟਰ ਤੇ ਆਹ ਕੰਡੀਸ਼ਨ ਦੇ ਵਿੱਚ ਪਿਆ, ਰੰਗ ਨਹੀਂ ਚਲੋ ਹੈ ਨਹੀਂਗਾ ਤੇ ਪਰ ਵੀ ਪਾਰਟ ਨਹੀਂ ਗਲਿਆ, ਇਹ ਵੱਡੀ ਗੱਲ ਸੀਗੀ। ਤਾਂ ਮਿੱਤਰੋ ਮੈਂ ਸੋਚਿਆ ਵੀ ਕਿਉਂ ਨਾ ਆਪਾਂ ਤੁਹਾਡੇ ਨਾਲ ਵੀ ਵੀਡੀਓ ਬਣਾ ਕੇ ਇਹ ਸਾਂਝੀ ਕਰ ਦਈਏ, ਤੁਹਾਨੂੰ ਵੀ ਬਈ ਇਸ ਗੱਲ ਦਾ ਪਤਾ ਲੱਗੇ, ਤੁਸੀਂ ਵੀ ਦੱਸੋ ਜਿਹੜੇ ਵੀ ਪੁਰਾਣੇ ਖੁੰਢ ਆ, ਪੁਰਾਣੇ ਇਨਸਾਨ ਆ ਹਨਾ, ਜਿਨ੍ਹਾਂ ਨੇ ਦੇਖਿਆ, ਉਹ ਜ਼ਰੂਰ ਦੱਸਣਗੇ ਇਸ ਬਾਰੇ।